ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਫਿਰ ਮੇਰੇ ਵੀਰੋ ਸਿਰੇ ਦੇ ਮੈਚ ਹੋਏ ਆ। ਅੱਜ ਰੌਣਕਾਂ ਵੱਡੀਆਂ ਲੱਗੀਆਂ। ਅੱਜ ਟੌਪ ਦੇ ਟੂਰਨਾਮੈਂਟ ਇੱਕ ਕੱਪ ਤੇ ਬਹੁਤ ਤਗੜੇ ਮੈਚ ਹੋਏ ਤੇ ਅੱਜ ਟਰੈਕਟਰ ਵੀ ਸੀਗੇ ਬੈਸਟਾਂ ਨੂੰ, ਕੌਣ ਜਿੱਤੇ ਉਹ ਵੀ ਦੱਸਾਂਗੇ। ਨਵੇਂ ਆਏ ਆ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਪਹਿਲੇ ਨੰਬਰ ਤੇ ਮੇਰੇ ਵੀਰੋ ਗੋਬਿੰਦਗੜ੍ਹ ਤੋਂ ਟੌਪ ਦਾ ਟੂਰਨਾਮੈਂਟ ਹੋਇਆ, ਬੈਸਟਾਂ ਨੂੰ ਟਰੈਕਟਰ ਰੱਖੇ ਗਏ ਸੀ ਮੇਰੇ ਵੀਰੋ। ਬੈਸਟ ਰੇਡਰ ਗੁਰੀ ਧਲੇਰ ਵਾਲਾ ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਅਮਰਤ ਮੇਰੇ ਵੀਰੋ ਬਰਸਾਲਪੁਰੀਆ ਤੇ ਅਰਸ਼ ਬਰਸਾਲਪੁਰੀਆ ਜੁਆਇੰਟ ਬਣੇ ਆ। ਮੁੰਡਿਆਂ ਨੇ ਕਮਾਲ ਦੀ ਗੇਮ ਦਿਖਾਈ ਆ, ਦਰਸ਼ਕਾਂ ਨੇ ਸਵਾਦ ਲਿਆ ਇੱਥੇ ਵੀ ਮੈਚਾਂ ਦਾ। ਬਰਸਾਲਪੁਰ ਤੇ ਧਨੌਰੀ ਦਾ ਫਾਈਨਲ ਲੱਗਿਆ ਸੀਗਾ ਗੋਬਿੰਦਗੜ੍ਹ 'ਚ, ਐਨ ਟੌਪ ਦੇ ਮੈਚ। ਤੇ ਉਧਰ ਹਾਕਮ ਵਾਲੇ ਤੇ ਬਹੂ ਅਕਬਰ ਦਾ ਵੀ ਮੈਚ ਮੇਰੇ ਵੀਰੋ ਹਰਿਆਣੇ 'ਚ ਟੌਪ ਦਾ ਲੱਗਿਆ, ਦਰਸ਼ਕਾਂ ਨੇ ਉਧਰ ਵੀ ਜੋ ਆ ਸਵਾਦ ਲਿਆ ਮੈਚਾਂ ਦਾ। ਬਾਕੀ ਮੇਰੇ ਵੀਰੋ ਇਹ ਰਿਜ਼ਲਟ ਸੀਗਾ, ਇਹਨਾਂ ਭਰਾਵਾਂ ਨੂੰ ਮੁਬਾਰਕਾਂ। ਧਲੇਰਾਂ ਵਾਲਾ ਵੀ ਅੱਜ ਕੱਲ ਕਮਾਲਾਂ ਕਰੀ ਆਉਂਦਾ, ਟਾਈਮ ਤੋਂ ਇਸ ਸੀਜ਼ਨ 'ਚ ਚਰਚਾ ਹੁੰਦੀ ਆ ਧਲੇਰ ਵਾਲੇ ਦੀ ਵੀ। ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਨਵੇਂ ਆਏ ਆ ਤਾਂ ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਲਾਈਕ ਵੀਡੀਓ ਨੂੰ ਜਰੂਰ ਕਰਿਓ। ਧੰਨਵਾਦ।